ਬੜਾ ਹੀ ਮਾੜਾ ਭਾਣਾ ਵਰਤਿਆ ਆ ਤੇ ਜਾਰਜੀਆ 'ਚ ਜਿਹੜੀ ਤਰਨਤਾਰਨ ਦੇ ਬੇਟੇ ਦੀ ਡੈਥ ਹੋਈ ਆ। ਸੋ ਸਾਰੇ ਹੀ ਅਸੀਂ ਬੜੇ ਗਮਗੀਨ ਆ ਔਰ ਹਰ ਤਰ੍ਹਾਂ ਨਾਲ ਪਰਿਵਾਰ ਦੇ ਨਾਲ ਖਲੋਤੇ ਆ ਇਸ ਦੁੱਖ ਦੀ ਘੜੀ ਦੇ ਵਿੱਚ। ਪਰਮਾਤਮਾ ਪਰਿਵਾਰ ਨੂੰ ਹੌਸਲਾ ਦੇਵੇ ਔਰ ਸਰਬੱਤ ਇਹਨਾਂ ਦੀ ਹੈਲਪ ਕਰਕੇ ਬੋਡੀ ਇੱਥੇ ਲਿਆਂਦੀ ਹੈ।
ਇਹ ਗੱਲ ਕੀ ਹੋਣੀ ਹੈ ਜੀ, ਅਸੀਂ ਸਾਡੇ ਵਾਰਡ ਦੇ ਮਹੱਲਾ ਜਸਵੰਤ ਸਿੰਘ ਦੇ ਵਾਰਡ ਨੰਬਰ ਜਿਹੜੀ ਸਾਡੀ ਤੇਈ ਆ, ਇਹਦਾ ਵਾਸੀ ਸੀ ਸੰਦੀਪ ਸਿੰਘ ਪੁੱਤਰ ਬਲਵੰਤ ਸਿੰਘ। ਬੜਾ ਛੋਟਾ ਤੇ ਬੜਾ ਵਧੀਆ ਤੇ ਬੜਾ ਮਿਹਨਤੀ ਪਰਿਵਾਰ ਸੀਗਾ ਤੇ ਇਹ ਪਿਛਲੇ ਕੁਝ ਟਾਈਮ ਤੋਂ ਇਹ ਬਾਹਰ ਵਿਦੇਸ਼ ਦੇ ਵਿੱਚ ਜਾਰਜੀਆ ਦੇ ਵਿੱਚ ਜਿਹੜਾ ਸੀ ਰੁਜ਼ਗਾਰ ਦੀ ਭਾਲ ਵਾਸਤੇ ਗਿਆ ਸੀਗਾ ਤੇ ਉੱਥੇ ਜਦੋਂ ਇਹ ਰੁਜ਼ਗਾਰ ਦੀ ਭਾਲ ਵਾਸਤੇ ਉੱਥੇ ਹੋਟਲ ਦੇ ਵਿੱਚ ਇਹ ਕੰਮ ਕਰਦਾ ਸੀਗਾ ਤੇ ਉੱਦਣ ਦੱਸਦੇ ਆ ਵੀ ਕੋਈ ਬਰਫੀਲਾ ਤੂਫਾਨ ਆਇਆ ਵਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਵੀ ਰਾਤ ਜਿਹੜਾ ਵਾ ਇਹ ਜਨਰੇਟਰ ਇਹਨਾਂ ਨੇ ਚਲਾਇਆ ਵਾ ਤੇ ਦਸ ਬਾਰਾਂ ਉੱਥੇ ਬੱਚੇ ਸੀਗੇ ਤੇ ਜਿਹੜੇ ਧੂੰਏਂ ਦੀ ਲਪੇਟ 'ਚ ਆ ਕੇ ਰਾਤ ਜਿਹੜੀ ਆ ਉਹ ਗੈਸ ਦੀ ਲਪੇਟ 'ਚ ਆਣ ਕੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਬਹੁਤ ਜਿਹੜੀ ਹੈ ਮੰਦਭਾਗੀ ਘਟਨਾ ਇਹ ਵਾਪਰੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਸਰਕਾਰ ਵੀ, ਜਿੱਥੇ ਮੈਂ ਐਮ ਐਲ ਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਇੱਥੇ ਪਹੁੰਚਿਆ ਵਾਂ, ਨਾਲੇ ਮੈਂ ਵਾਰਡ ਇੰਚਾਰਜ ਆਮ ਆਦਮੀ ਪਾਰਟੀ ਦਾ, ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਉਹ ਵੀ ਵੱਧ ਤੋਂ ਵੱਧ ਮਦਦ ਕਰੂਗੀ ਤੇ ਹੋਰ ਵੀ ਸਭਾ ਸੁਸਾਇਟੀਆਂ ਜਿਹੜੀਆਂ ਵੱਧ ਤੋਂ ਵੱਧ ਇਹ ਪਰਿਵਾਰ ਦੀ ਜਿਹੜੀ ਉਹ ਮਦਦ ਕਰਕੇ ਤੇ।
ਇਹ ਜੋ ਜਾਰਜੀਆ 'ਚ ਸੰਦੀਪ ਸਿੰਘ, ਜੋ ਕਿ ਮਹੱਲਾ ਜਸਵੰਤ ਸਿੰਘ ਤਰਨਤਾਰਨ ਦੇ ਵਾਸੀ ਸੀ, ਉਹਨਾਂ ਦੀ ਉੱਥੇ ਡੈਥ ਹੋ ਗਈ ਸੀ। ਉਹਨਾਂ ਦੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਜੀ OBROI ਦੇ ਸਹਿਯੋਗ ਦੇ ਨਾਲ ਡੈੱਡ ਬੋਡੀ ਜਿਹੜੀ ਅੱਜ ਅਸੀਂ ਉੱਥੋਂ ਲੈ ਕੇ ਆ ਰਹੇ ਹਾਂ ਜੀ ਏਅਰਪੋਰਟ ਤੋਂ, ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੀ ਇਸ ਦੁੱਖ ਦੀ ਘੜੀ ਸਾਡੀ ਬਾਂਹ ਫੜੀ ਆ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਹਰ ਵੇਲੇ ਹਰ ਦੁੱਖ ਸੁੱਖ 'ਚ ਹਾਜ਼ਰ ਹੋਵਾਂਗੇ।
ਬਹੁਤ ਹੋਈ ਹੈ।
ਮੇਰਾ ਨਾਮ ਬਲਵੰਤ ਸਿੰਘ, ਮੇਰਾ ਬੇਟਾ ਸੰਦੀਪ ਸਿੰਘ ਤਕਰੀਬਨ ਦੋ ਸਾਲ ਤੋਂ ਹੀ ਬਾਹਰ ਗਿਆ ਸੀ। ਦੁਬਈ ਤੋਂ ਆਣ ਕੇ ਫਿਰ ਇਹ ਦੁਬਈ ਤੋਂ ਹੀ ਜਾਰਜੀਆ ਵਿੱਚ ਚਲੇ ਗਿਆ ਅਤੇ ਸਾਨੂੰ ਸ਼ਨੀਚਰਵਾਰ ਜਿਹੜੀ ਆ ਵੀ ਫੋਨ ਆਉਂਦਾ ਵੀ ਤੁਹਾਡਾ ਬੇਟਾ ਬਾਰਾਂ ਬੱਚਿਆਂ ਦੇ ਨਾਲ ਗੈਸ ਚੜ੍ਹਨ ਕਰਕੇ, ਜਨਰੇਟਰ ਚੱਲਣ ਕਰਕੇ ਬਾਰਾਂ ਦੇ ਬ ਬਾਰਾਂ ਬੱਚੇ, ਜਿਨ੍ਹਾਂ ਵਿੱਚ ਤੁਹਾਡਾ ਬੇਟਾ ਸੰਦੀਪ ਸਿੰਘ ਆ, ਇਹ ਵੀ ਚੜ੍ਹਾਈ ਕਰ ਗਿਆ ਜੀ।
ਜਿਹੜੀ ਡੈੱਡ ਬਾਡੀ ਹੁਣ ਆਈ ਆ ਦੇਰ ਸ਼ਾਮ ਨੂੰ, ਸੰਸਕਾਰ ਫਿਰ ਭਲਕੇ ਹੋਏਗਾ?
ਇਹਦਾ ਸੰਸਕਾਰ ਅਸੀਂ ਕੱਲ੍ਹ ਨੂੰ ਕਰਾਂਗੇ ਬਾਰਾਂ ਵਜੇ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਵੀ ਬਾਰਾਂ ਵਜੇ ਸੰਸਕਾਰ ਸੰਦੀਪ ਸਿੰਘ ਦਾ ਕੀਤਾ ਜਾਊਗਾ।
ਓਕੇ।
ਡੈੱਡ ਬੋਡੀ ਪਹੁੰਚੀ ਹੈ ਕੋਈ ਸੰਸਥਾ?
ਸਾਡਾ ਸ- ਸ- ਸਰਬੱਤ ਖਾਲਸਾ ਟਰਸਟ ਤੋਂ ਇਲਾਵਾ ਹੁਣ ਤੱਕ ਨਾ ਸਾਡੇ ਕੋਈ ਸਰਕਾਰ ਦੇ ਨੁਮਾਇੰਦੇ ਨੇ ਸਾਡੇ ਨਾਲ ਸੰਪਰਕ ਕੀਤਾ, ਨਾ ਕੋਈ ਸਿਆਸੀ ਲੀਡਰ ਸਾਡੇ ਘਰ ਆਇਆ ਅਤੇ ਨਾ ਹੀ ਸਾਨੂੰ ਕਿ ਇਹ ਦੁੱਖ ਉਹਨਾਂ ਸਮਝਿਆ ਵੀ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੋਈਏ।
ਸਰਕਾਰ ਨੂੰ ਕੋਈ ਸਹਾਇਤਾ ਕਰਨੀ ਚਾਹੀਦੀ ਹੈ ਦੁੱਖ ਦੀ ਘੜੀ 'ਚ?
ਸਰਦਾਰ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਰਥਿਕ ਤੱਕ ਪੱਖੋਂ ਵੀ ਸਭ ਸੰਸਥਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡਾ ਪਰਿਵਾਰ ਗਰੀਬ ਹੀ, ਬੜੀ ਮੁਸ਼ਕਲ ਦੇ ਨਾਲ ਅਸੀਂ ਬੱਚੇ ਨੂੰ ਬਾਹਰ ਘਲਾਇਆ ਸੀ ਕਿ ਸਾਡੀ ਹਰ ਤਰ੍ਹਾਂ ਦੀ ਬੱਚਿਆਂ ਦੀ ਮਦਦ ਕੀਤੀ ਜਾਵੇ।
ਓਕੇ।
ਹੀ ਵਿਚਾਰੇ ਰਹਿ ਗਏ ਉੱਥੇ। ਜਦੋਂ ਉਸ ਘਟਨਾ ਦਾ ਪਤਾ ਲੱਗਾ ਮਾਨਯੋਗ ਡਾਕਟਰ ਐਸ ਪੀ ਸਿੰਘ OBROI ਸਾਹਿਬ ਨੂੰ, ਉਹਨਾਂ ਦੇ ਯਤਨਾਂ ਦੇ ਸਦਕਾ ਇਹ ਜਿਹੜੀਆਂ ਡੈੱਡ ਬੋਡੀਆਂ ਨੇ ਇਹ ਪਰਿਵਾਰਾਂ ਤੱਕ ਜਿਹੜੀਆਂ ਅੱਜ ਪਹੁੰਚ ਰਹੀਆਂ, ਜੋ ਕੱਲ੍ਹ ਵੀ ਪਹੁੰਚੀਆਂ, ਪਰਸੋਂ ਵੀ ਪਹੁੰਚੀਆਂ। ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਇਕਾਈਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਕਿ ਤੁਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਪਰਿਵਾਰ ਦਾ ਸਾਰਾ ਹੀ ਬਾਇਓਡਾਟਾ ਲਓ ਕਿ ਪਰਿਵਾਰ ਦੇ ਵਿੱਚ ਕੌਣ-ਕੌਣ ਰਹਿ ਰਿਹਾ। ਉਸ ਮੁਤਾਬਕ ਅਸੀਂ ਸਾਰੀ ਆਪਣੀ ਜਿਹੜੀ ਰਿਪੋਰਟ ਆ ਮਾਨਯੋਗ ਡਾਕਟਰ ਐਸ ਪੀ ਸਿੰਘ OBROI ਸਾਹਿਬ ਦੇ ਦਫ਼ਤਰ ਪਟਿਆਲਾ ਵਿਖੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਹੇਰ, ਉਹਨਾਂ ਦਾ ਜਦੋਂ ਸਾਨੂੰ ਫੋਨ ਆਇਆ, ਅਸੀਂ ਉਹਨਾਂ ਦੇ ਫੋਨ ਤੇ ਹੀ ਸਾਰੀ ਕਾਰਵਾਈ ਜਿਹੜੀ ਪਾਈ ਗਈ। ਸਾਨੂੰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਹੌਸਲਾ ਦੇਣਾ ਕਿ ਅਸੀਂ ਤੁਹਾਡੇ ਨਾਲ ਹਰ ਪਲ ਹਰ ਘੜੀ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਬੇਨਤੀ ਕਰਾਂਗੇ ਕਿ ਇਸ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੀ ਜਿਹੜੀ ਬਣਦੀ ਸਹਾਇਤਾ ਉਹ ਇਹਨਾਂ ਨੂੰ ਦਵਾਈ ਜਾਵੇ।